ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਲੀਜ਼ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਨਾ ਨਾ ਭੁੱਲਿਓ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਕਮੈਂਟ ਵੀ ਕਰਿਆ ਕਰੋ ਵਧੀਆ ਵਧੀਆ ਜੇ, ਲਾਈਕ ਸ਼ੇਅਰ ਵੀ ਕਰ ਦਿਆ ਕਰੋ। ਆਪਾਂ ਕਰ ਰਹੇ ਹਾਂ ਜੀ ਅੱਜ ਦਾ ਵਲੌਗ ਆ ਜਿਹੜਾ ਆਪਣਾ ਸ਼ੁਰੂ, ਤੇ ਕਿਤੇ ਜਾ ਕੇ ਆਉਣਾ ਸੀਗਾ। ਮੈਂ ਕਿਹਾ ਚਲੋ ਲਾਈਟ ਨਾ ਚਲੀ ਜਾਵੇ ਹਨਾ, ਪਹਿਲਾਂ ਆਪਾਂ ਕਰ ਦਈਏ ਕੱਪੜਿਆਂ ਨੂੰ ਪ੍ਰੈਸ। ਤੇ ਕੱਪੜਿਆਂ ਨੂੰ ਪ੍ਰੈਸ ਕਰਦੇ ਸੀਗੇ। ਸਾਰਿਆਂ ਤੋਂ ਪਹਿਲਾਂ ਆਪਣਾ ਮਾਰਨਿੰਗ ਕੰਮ ਹੈਗਾ ਜੀ ਹਨਾ, ਵਾਹਿਗੁਰੂ ਜੀ ਦਾ ਨਾਮ ਲੈਣਾ, ਪਾਠ ਕਰਨਾ। ਤੇ ਆਪਾਂ ਪਾਠ ਕਰ ਲਿਆ ਸੀਗਾ ਹਨਾ ਸੁਖਮਨੀ ਸਾਹਿਬ ਜੀ ਦਾ ਤੇ ਜਪਜੀ ਸਾਹਿਬ ਦਾ ਜੀ। ਤੇ ਉਦੋਂ ਬਾਅਦ ਦੇ ਵਿੱਚ ਮੈਂ ਕਿਹਾ ਚਲੋ ਲਾਈਟ ਨਾ ਚਲੀ ਜਾਵੇ ਹਨਾ, ਕੱਪੜਿਆਂ ਨੂੰ ਮੈਂ ਪ੍ਰੈਸ ਕਰਦਾ, ਕਿਉਂਕਿ ਜਾਣਾ ਸੀਗਾ ਆਪਾਂ ਕਿਤੇ। ਅੱਜ ਦੋ ਕੁ ਕੰਮ ਸੀਗੇ, ਇੱਕ ਪਾਰਸਲ ਕਰਨੇ ਸੀਗੇ ਦੋ ਜਣਿਆਂ ਦੇ ਹਨਾ, ਉਹ ਕਰਕੇ ਆਉਣੇ ਸੀ ਸੂਟ ਪਾਰਸਲ। ਤੇ ਇੱਕ ਆਪਣਾ ਕਿਸੇ ਭੈਣ ਦੇ ਸੁਖਮਨੀ ਸਾਹਿਬ ਦਾ ਪਾਠ ਸੀਗਾ ਤੇ ਉੱਧਰ ਜਾਣਾ ਸੀਗਾ, ਤਾਂ ਕਰਕੇ ਮੈਨੂੰ ਇਹ ਹੋ ਗਿਆ, ਮੈਂ ਕਿਹਾ ਚਲੋ ਹਨਾ ਦੋਨੇ ਕੰਮ ਅੱਜ ਆਪਣੇ ਹੋ ਜਾਣਗੇ। ਤੇ ਆਪਾਂ ਸਾਰਿਆਂ ਤੋਂ ਪਹਿਲਾਂ ਹਨਾ ਇਹ ਗੱਲ ਵੀ ਜਿਹੜੀ ਪ੍ਰੈਸ ਆ ਉਹ ਕਰਕੇ ਰੱਖ ਦਿੰਦੇ ਹਾਂ ਹਨਾ, ਲਾਈਟ ਦਾ ਨਹੀਂ ਪਤਾ ਹੁੰਦਾ ਵੀ ਕਦੋਂ ਚਲੀ ਜਾਵੇ। ਠੀਕ ਹੈ ਜੀ, ਉਰੇ ਆਪਾਂ ਕਰ ਰਹੇ ਸੀ ਕੱਪੜਿਆਂ ਨੂੰ ਪ੍ਰੈਸ। ਵੀਡੀਓ ਆ ਜਿਹੜੀ ਉਹ ਮੈਂ ਫਾਸਟ ਕਰ ਲਈ ਸੀ, ਨਹੀਂ ਤਾਂ ਬਹੁਤ ਜ਼ਿਆਦਾ ਲੌਂਗ ਹੋ ਜਾਣੀ ਸੀਗੀ ਵੀਡੀਓ, ਇਹਦੇ ਕਰਕੇ ਮੈਂ ਫਾਸਟ ਕਰ ਲਈ ਸੀਗੀ ਜੀ। ਤੇ ਮੈਂ ਤੁਹਾਨੂੰ ਜਿਹੜਾ ਦੁਪੱਟਾ ਹੁਣ ਮੈਂ ਪ੍ਰੈਸ ਕਰਕੇ ਹਟੀ ਹਾਂ, ਉਹ ਹੈਗਾ ਜੀ ਮਸਲੀਨ ਦਾ, ਆਪਾਂ ਟਾਈ ਡਾਈ ਕਰਾਇਆ ਸੀਗਾ, ਸੂਟ ਦੇ ਨਾਲ ਨਹੀਂ ਸੀਗਾ, ਦੁਪੱਟਾ ਅਲੱਗ ਤੋਂ ਟਾਈ ਡਾਈ ਕਰਾਇਆ ਸੀਗਾ, ਠੀਕ ਹੈ ਜੀ।
ਹਾਂਜੀ, ਤੇ ਹੁਣ ਬਣਾ ਰਹੇ ਸੀਗੇ ਆਪਾਂ ਰੋਟੀ। ਟਾਈਮ ਹੋ ਚੁੱਕਿਆ, 9 ਵੱਜ ਚੁੱਕੇ ਨੇ। ਬਾਕੀ ਕੰਮ ਨੇ ਜਿਹੜੇ ਮੇਰੇ ਉਹ ਆਪਾਂ ਕਰ ਲਏ ਨੇ ਜੀ, ਝਾੜੂ ਪੋਚਾ ਵਗੈਰਾ ਸੀਗਾ ਹਨਾ, ਜੋ ਜੋ ਕੰਮ ਨੇ, ਵਿਹੜਾ ਸੰਭਰਨਾ ਵਗੈਰਾ, ਭਾਂਡੇ ਮਾਂਜਣੇ, ਚਾਹ ਵਾਲੇ, ਉਹ ਕੰਮ ਆਪਣੇ ਹੋ ਗਏ ਨੇ। ਬਾਹਰੇ ਕੋਈ ਭਾਈ ਆ ਗਿਆ, ਪਤਾ ਨਹੀਂ ਪਿਆਜ਼ਾਂ ਵਾਲਾ ਭਾਈ ਹੈ, ਪਤਾ ਨਹੀਂ ਕਾਹਦੇ ਵਾਲਾ ਹਨਾ। ਮੈਂ ਕੱਲ੍ਹ ਬੋਤਲ ਪਾਣੀ ਵਾਲੀ ਨਾ ਬਰਫ਼ ਵਾਲੇ ਖਾਨੇ 'ਚ ਰੱਖਤੀ, ਬਰਫ਼ ਜਿਹੀ ਜੰਮ ਗਈ ਬੋਤਲ 'ਚ। ਤੇ ਆਪਾਂ ਜਾਣਾ ਸੁਖਮਨੀ ਸਾਹਿਬ ਜੀ ਦੇ ਪਾਠ ਤੇ ਜੀ, ਆਪਣੇ ਕਿਸੇ ਭੈਣ ਦੇ ਪਾਠ ਹੈਗਾ ਸੁਖਮਨੀ ਸਾਹਿਬ ਜੀ ਦਾ। ਉਹਨਾਂ ਦਾ ਫੋਨ ਪਰਸੋਂ ਵੀ ਆਇਆ ਸੀ ਤੇ ਹੁਣ ਵੀ ਆਇਆ ਸਵੇਰੇ ਸਵੇਰੇ। ਤੇ ਮੈਂ ਘਰਦਿਆਂ ਨੂੰ ਕਿਹਾ ਵੀ ਤੁਸੀਂ ਰੋਟੀ ਪਾਣੀ ਖਾ ਲਓ ਹਨਾ, ਫਿਰ ਆ ਕੇ ਤਾਂ ਲੇਟ ਵੀ ਬਾਹਲਾ ਹੋ ਜਾਂਦਾ, ਰੋਟੀ ਨੂੰ 11-12 ਵੱਜ ਜਾਣਗੇ ਤੇ ਔਖਾ ਜਿਹਾ ਵੀ ਲੱਗਦਾ। ਮੈਂ ਕਿਹਾ ਤੁਸੀਂ ਰੋਟੀ ਤਾਂ ਨਿਬੇੜ ਲਓ, 9, 9:30 ਹੋ ਗਏ ਨੇ ਹਨਾ। ਇੱਕ ਗਰਮੀ ਇੰਨੀ ਜ਼ਿਆਦਾ ਨਾ, ਬਹੁਤ ਜ਼ਿਆਦਾ ਗਰਮੀ ਆ। ਮੀਂਹ ਦੱਸੇ ਹੋਏ ਸੀ, ਬਟ ਸਾਡੇ ਤਾਂ ਮੀਂਹ ਕੋਈ ਨਹੀਂ ਪਿਆ ਹੈਗਾ। ਕਈ ਥਾਵਾਂ ਤਾਂ ਕਹਿ ਰਹੇ ਨੇ ਵੀ ਮੀਂਹ ਪੈਂਦੇ ਨੇ ਕਈ ਥਾਵਾਂ ਤੇ। ਹੁਣ ਬਣਾਉਣੇ ਆ ਜੀ ਰੋਟੀ। ਇਹ ਹੁੰਦਾ ਜੀ ਕਿਤੇ ਜਾਣਾ ਹੁੰਦਾ, ਜੇ ਰੋਟੀ ਖਾ ਲੈਣ ਨਾ ਘਰ ਦੇ ਮੈਂਬਰ, ਫਿਰ ਕੰਮ ਜੇ ਲੋਟ ਨਿਬੜ ਜਾਂਦੇ ਨੇ ਆਪਣੇ। ਜਿੰਨਾ ਚਿਰ ਰੋਟੀ ਨਹੀਂ ਖਾਂਦੇ, ਓਨਾ ਚਿਰ ਕੰਮ ਨਹੀਂ ਸੈੱਟ ਜਿਹੇ ਹੁੰਦੇ ਹੈਗੇ।
ਕਿਉਂਕਿ ਭੈਣ ਭਾਈ ਦੇ ਜਾਣਾ ਵੀ ਜ਼ਰੂਰੀ ਹੈ, ਜੇ ਆਪਾਂ ਕਿਸੇ ਦੇ ਜਾਵਾਂਗੇ ਫਿਰ ਅਗਲਾ ਆਪਣੇ ਆਉਂਦਾ ਹੈ ਨਾ। ਉਸ ਤੋਂ ਬਾਅਦ ਦੇ ਵਿੱਚ ਹੋਰ ਕੰਮ ਨੇਗੇ, ਧੂਰੀ ਜਾ ਕੇ ਆਉਣਾ, ਇੱਕ ਪਾਰਸ ਦੋ ਪਾਰਸਲ ਨੇਗੇ, ਉਹ ਕਰਕੇ ਆਉਣੇ ਨੇ। ਪਹਿਲਾਂ ਕੱਲ੍ਹ ਜਾਣਾ ਸੀ, ਬਟ ਕੱਲ੍ਹ ਮੂਡ ਜਿਹਾ ਨਹੀਂ ਹੋਇਆ ਜਾਣ ਦਾ, ਅੱਜ ਕਰਕੇ ਆਉਣੇ ਉਹਨਾਂ ਪਾਰਸਲਾਂ ਨੂੰ, ਸੂਟਾਂ ਦੇ ਨੂੰ, ਕਿਉਂਕਿ ਰੋਟੀ ਖਾ ਲੈਣਗੇ ਹੁਣ ਘਰ ਤੇ, ਫਿਰ ਉਸ ਤੋਂ ਬਾਅਦ ਚ ਮੈਂ ਚਲੀ ਜਾਊਂ ਉਹਨਾਂ ਦੇ ਸੁਖਮਨੀ ਸਾਹਿਬ ਦਾ ਪਾਠ ਹੈ ਜਿਹੜੀ ਭੈਣ ਦੇ ਉਹਨਾਂ ਦੇ। ਤੇ ਮੈਂ ਸੋਚਿਆ ਵੀ ਚਲੋ ਤਿਆਰ ਤਾਂ ਮੈਂ ਹੋਊਂਗੀ ਹਨਾ, ਆ ਕੇ ਉੱਧਰੋਂ ਨਾਲ ਦੀ ਨਾਲ ਅਸੀਂ ਪਾਰਸਲ ਕਰਨ ਵਗ ਜਾਂਗੇ। ਠੀਕ ਹੈ ਜੀ। ਮੌਸਮ ਬਾਹਰ ਠੀਕ ਆ, ਬੱਦਲਬਾਈ ਜੀ ਆ ਬਾਹਰੇ, ਬਟ ਅੰਦਰ ਗਰਮੀ ਲੱਗਦੀ ਆ। ਹਰਮਨ, ਕੱਚੀ ਲੱਸੀ ਬਣਾਉਣੀ ਆ? ਬਣਾ ਲਓ, ਅੰਦਰ ਹੀ ਆਰਡਰ ਲਾਈ ਜਾਂਦਾ ਬੈਠਾ। ਛੁੱਟੀਆਂ ਨੇ ਜਿਹੜੀਆਂ ਹਰਮਨ ਦੀਆਂ, ਅੱਜ ਤਰੀਕ 27 ਹੋ ਗਈ, ਥੋੜੀ ਜਿਹੀ ਰਹਿ ਗਈਆਂ ਨੇ ਬਸ, ਫੇਰ ਬੱਚਿਆਂ ਦੇ ਸਕੂਲ ਸ਼ੁਰੂ। ਤੇ ਮੈਂ ਕਿਹਾ ਚਲੋ ਨਾਲ ਦੀ ਨਾਲ ਫਿਰ ਉੱਧਰ ਵੀ ਜਾਈ ਆਵਾਂਗੇ ਹਨਾ, ਪਾਰਸਲ ਕਰਨਾ। ਉਹ ਤੋਂ ਬਾਅਦ ਦੇ ਵਿੱਚ ਆ ਕੇ ਮੈਂ ਵੀਡੀਓ ਪਾਉਂਗੀ ਜੀ ਸੂਟਾਂ ਦੀ, ਸੂਟਾਂ ਦੀ ਵੀਡੀਓ ਬਣਾਉਂ। ਮੇਰੇ ਕੋਲ ਟਾਈਮ ਹੀ ਨਹੀਂ ਸੀ, ਕੱਲ੍ਹ ਵੀ ਬਣਾਉਣੀ ਸੀਗੀ, ਬਸ ਕੱਲ੍ਹ ਮੈਨੂੰ ਟਾਈਮ ਜਿਹਾ ਨਹੀਂ ਲੱਗਿਆ ਹੈਗਾ, ਕਿਉਂਕਿ ਕੰਮਾਂ ਕਾਰਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਘਰ ਦੇ ਕੰਮ ਵੀ ਕਿੰਨੇ ਹੁੰਦੇ ਆ ਹਨਾ। Thank you ਹੈ ਜੀ ਸਾਰੇ ਭੈਣ ਭਰਾਵਾਂ ਦਾ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ, ਸਪੋਰਟ ਕਰ ਰਹੇ ਨੇ, ਬਹੁਤ ਜ਼ਿਆਦਾ ਧੰਨਵਾਦ ਆ। ਤੇ ਅੱਗੇ ਅੱਗੇ ਵੀ ਸਾਰੇ ਭੈਣ ਭਰਾ ਸਬਸਕ੍ਰਾਈਬ ਕਰਦੇ ਰਹੋ ਚੈਨਲ ਨੂੰ ਹਨਾ, ਸਪੋਰਟ ਕਰਦੇ ਰਹੋ ਪੂਰੀ, ਕਮੈਂਟ ਕਰ ਦਿਆ ਕਰੋ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਚਲੋ ਆਪਾਂ ਰੋਟੀ ਵਗੈਰਾ ਬਣਾ ਲਈਏ ਤੇ ਖਾ ਲਈਏ, ਫਿਰ ਮਿਲਦੇ ਹਾਂ, ਠੀਕ ਹੈ ਜੀ। ਕੱਪੜੇ ਤਾਂ ਸੁੱਕੇ ਨੇ, ਆ ਕੇ ਤਹਿ ਕਰੂੰਗੀ ਮੈਂ। ਲਫਾਫਾ ਲੈਣਾ ਤੁਸੀਂ ਕੋਈ?
ਹੋਰ ਜੁੱਤੀ ਪਈ ਸੀ ਤਾਂ ਮੇਰੇ ਕਿਤੇ ਟੰਗੀ ਹੋਈ।
ਹਾਂ ਸੀਗਾ ਤਾਂ ਮੈਂ ਲਫਾਫਾ।
ਜੁੱਤੀ ਕਿਤੇ ਮੈਂ ਟੰਗੀ ਪਈ ਤੇਰੀ ਉੱਥੇ?
ਜੁੱਤੀ ਟੰਗੀ ਤਾਂ ਨਹੀਂ, ਉਧਰਲੇ ਕਮਰੇ 'ਚ ਦੇਖਿਓ। ਆਹ ਲਿਫਾਫੇ 'ਚ ਪਾਤੇ ਤਾਂ ਮੈਂ। ਚਲੋ ਤੁਰੋ, ਟਾਈਮ 11 ਵੱਜ ਗਏ। ਲਾਵਾਂ ਗੇਟ ਹੁਣ?
ਗੇਟ ਤਾਂ ਲਾ ਦੇ, ਪਰ ਜੁੱਤੀ ਨਹੀਂ।
ਮੈਂ ਫੋਨ ਫੋਨ ਕਰਕੇ ਚੱਕ ਲਾਂ। ਤੁਹਾਡਾ ਫੋਨ ਆ, ਕੰਪਨੀ ਵਾਲਿਆਂ ਦਾ। ਚੱਕ ਲਿਆ ਮੈਂ ਫੋਨ ਕਿ ਅੰਦਰ ਆਉਣਾ? ਚਲੋ ਮੈਂ ਫੋਨ ਚੱਕ ਲਿਆਉਂਦੀ ਹਾਂ। ਆ ਗਈ। ਚਲੋ ਜੀ, ਅਸੀਂ ਜਾਈਏ, ਫਿਰ ਆ ਕੇ ਮਿਲਦੇ ਹਾਂ ਸੁਖਮਨੀ ਸਾਹਿਬ ਦੇ ਪਾਠ ਤੇ।
ਮੰਮਾ, ਉਹ ਕਾਲੇ ਜਿਹੇ ਹੈੱਡਫੋਨ ਚਾਰਜ ਲਾ ਦੋ।
ਲਾ ਦਿੰਦੀ ਹਾਂ। ਇਹਨਾਂ ਨੂੰ ਲਾ ਦੀ ਹਰਮਨ, ਸੀਸਿਆਂ ਨੂੰ।
ਕਿਵੇਂ?
ਸੀਸਿਆਂ ਨੂੰ ਲਾ ਦੀ ਨੇ, ਜਿਹੜੀ ਬੋਲੂ ਤੇਰਾ।
ਇਹਨੂੰ?
ਸਕੂਟਰੀ ਦੇ ਸੀਸਿਆਂ ਨੂੰ।
ਹੈ?
ਸਕੂਟਰੀ ਦੇ ਸੀਸਿਆਂ ਨੂੰ ਲਾ ਦੀ ਨਾ।
ਲਾ ਦੇ।
ਆ ਲਾ ਕੇ ਧਰਤੇ ਸੀ ਹਰਮਨ ਨੇ ਉੱਥੇ, ਮੁੱਕੇ ਹੋਏ ਸੀ ਥੋੜੇ ਜਿਹੇ। ਮੈਂ ਕਿਹਾ ਚਲੋ ਭਾਈ ਆਉਂਦਾ ਨਾ ਉਰੇ, ਉਹ ਤੋਂ ਜ਼ਿਆਦਾ ਲੈ ਲਾਂਗੇ, ਕਿਉਂਕਿ ਜ਼ਿਆਦਾ ਅਸੀਂ ਲੈ ਵੀ ਆਉਂਦੇ ਪਿਆਜ਼ ਤੇ ਆਲੂ, ਫਿਰ ਚੱਕਣੇ ਥੋੜੇ ਜਿਹੇ ਔਖੇ ਸੀਗੇ ਹਨਾ, ਤਾਂ ਕਰਕੇ ਆਲੂ ਲਿਆਂਦੇ, ਪਿਆਜ਼ ਲਿਆਂਦੇ, ਸਬਜ਼ੀ ਲਿਆਂਦੀ, ਕੱਦੂ ਆਪਾਂ, ਫਲੀਆਂ ਲਿਆਂਦੀਆਂ ਨੇ। ਬਟ ਹੁਣ ਆਪਾਂ ਕੱਦੂ ਬਣਾਵਾਂਗੇ, ਕਿਉਂਕਿ ਫਲੀਆਂ ਨੂੰ ਟਾਈਮ ਲੱਗਣਾ, ਉਹਨੂੰ ਕੱਢ ਕੇ ਰੱਖ ਦਿੰਦੇ ਹਾਂ ਭਾਂਡੇ 'ਚ, ਕੱਲ੍ਹ ਨੂੰ ਬਣਾਵਾਂਗੇ ਫਲੀਆਂ ਦੀ ਸਬਜ਼ੀ। ਅੱਜ ਕੱਦੂ ਦੀ ਬਣਾ ਲੈਂਦੇ ਹਾਂ। ਮੈਂ ਕਿਹਾ ਚਲੋ ਕੱਦੂ ਜਲਦੀ ਹੈ ਨਾ ਕੱਟਿਆ ਜਾਊਗਾ, ਫਲੀਆਂ ਨੂੰ ਕੱਟਣ ਨੂੰ ਟਾਈਮ ਲੱਗ ਜਾਂਦਾ। ਆ ਮੇਰੇ ਕੱਪੜੇ ਨੇ ਧੋਤੇ ਸੀਗੇ ਹਨਾ, ਉਵੇਂ ਰੱਖ ਗਈ ਸੀ ਮੈਂ। ਮੈਂ ਕਿਹਾ ਚਲੋ ਆ ਕੇ ਤਹਿ ਕਰੂੰਗੀ, ਪਹਿਲਾਂ ਮੈਂ ਤਹਿ ਕਰਦਾ, 2 ਮਿੰਟ ਲੱਗਣੇ ਨੇ, ਫਿਰ ਉਸ ਤੋਂ ਬਾਅਦ ਦੇ ਵਿੱਚ ਹੀ ਮੈਂ ਆਹ ਕਰੂੰਗੀ ਸਬਜ਼ੀ ਵਗੈਰਾ ਹਨਾ।
ਹਾਂਜੀ, ਤੇ ਹੁਣ ਆਪਾਂ ਆ ਗਏ ਸੀਗੇ ਘਰੇ। ਪਾਰਸਲ ਦਾ ਕੰਮ ਵੀ ਆਪਾਂ ਅੱਜ ਨਿਬੇੜਿਆ ਸੀਗੇ ਹਨਾ, ਪਾਰਸਲ ਟਾਈਮ ਨਾਲ ਜਾ ਕੇ ਕਰੇ ਸੀਗੇ। ਸੁਖਮਨੀ ਸਾਹਿਬ ਦੇ ਪਾਠ ਜੀ ਤੋਂ ਵੀ ਆਪਾਂ ਆ ਗਏ ਸੀਗੇ ਘਰੇ, ਉਦੋਂ ਬਾਅਦ ਦੇ ਵਿੱਚ ਫ੍ਰੀ ਸੀ। ਚਲੋ ਆਪਣੇ ਕੋਲ ਦੁਪਹਿਰ ਦਾ ਟਾਈਮ ਆ, ਮੈਂ ਕਿਹਾ ਹਰਮਨ ਚਲੋ ਆਪਾਂ ਪੁੱਤ ਪਾਰਸਲ ਕਰ ਆਉਂਦੇ ਹਾਂ, ਕਿਉਂਕਿ ਮੌਸਮ ਸੀ ਜਿਹੜਾ ਧੁੱਪ ਨਹੀਂ ਸੀ, ਹਵਾ ਬਾਹਰੇ ਚੱਲਦੀ ਸੀਗੀ। ਚਲੋ ਇਹ ਆਪਣੇ ਅੱਜ ਦੋਨੇ ਕੰਮ ਸੀਗੇ ਜਿਹੜੇ ਵਧੀਆ ਹੋ ਗਏ ਸੀ ਰੱਬ ਦੀ ਕਿਰਪਾ ਨਾਲ। ਤੇ ਹੁਣ ਆ ਕੇ ਮੈਂ ਕੱਪੜੇ ਤਹਿਆਂ ਕਰਨ ਲੱਗ ਗਈ ਸੀ, ਕਿਉਂਕਿ ਬੈੱਡ ਭਰਿਆ ਪਿਆ ਸੀ ਕੱਪੜੇ ਤਹਿਆਂ ਦਾ ਕਰਨ ਤੋਂ, ਤਾਂ ਕਰਕੇ ਮੈਂ ਹੁਣ ਮੈਂ ਕਿਹਾ ਚਲੋ ਕਰ ਹੀ ਦਿੰਦੀ ਹਾਂ, ਫਿਰ ਸਬਜ਼ੀ ਕੱਟੂੰਗੀ। ਸੋ ਮਾਰਨਿੰਗ ਮੈਨੂੰ ਟਾਈਮ ਨਹੀਂ ਲੱਗਿਆ ਸੀ ਤਹਿਆਂ ਕਰਨ ਦਾ। ਤੇ ਆਪਾਂ ਜੀ ਉਰੇ ਕਰਦੇ ਸੀਗੇ ਤਹਿਆਂ, ਮੈਂ ਕਿਹਾ ਚਲੋ ਕੱਪੜੇ ਸਾਂਭ ਦਿੰਦੀ ਹਾਂ ਹਨਾ। ਵਿੱਚ ਵਿੱਚ ਕੋਈ ਜਿਹੜਾ ਕੱਪੜਾ ਹੁੰਦਾ ਮਹਿੰਗਾ ਤਾਂ ਜ਼ਰੂਰ ਹੁੰਦਾ ਬਟ ਵਧੀਆ ਵੀ ਨਿਕਲਦਾ। ਇੱਕ ਸੂਟ ਸੀਗਾ ਉਹ ਗੁੜੀਆ ਦਾ, ਪਰ ਬਹੁਤ ਸੋਹਣਾ ਨਿਕਲਿਆ ਸੀਗਾ। ਇਹ ਤੋਂ ਬਾਅਦ ਦੇ ਵਿੱਚ ਤਾਂ ਜੀ ਆਪਾਂ ਲੱਗੇ ਸੀਗੇ ਸਬਜ਼ੀ ਵਗੈਰਾ ਕੱਟਣ। ਹਰਮਨ ਕੋਲ ਹੀ ਬੈਠਾ ਫੋਨ ਦੇਖ ਰਿਹਾ ਸੀਗਾ।
ਟਾਈਮ ਹੋ ਗਿਆ ਸੀਗਾ 5:30, 5:45 ਹੋ ਗਏ ਸੀ। ਮੈਨੂੰ ਲੱਗ ਰਿਹਾ ਸੀ ਮੈਂ ਲੇਟ ਹੋ ਗਈ ਅੱਜ ਸਬਜ਼ੀ ਤੋਂ ਹਨਾ, ਕਿਉਂਕਿ ਪਹਿਲਾਂ ਚਲੋ ਅੱਜ ਦਿਨ ਦੇ ਵਿੱਚ ਵੀ ਮੈਨੂੰ ਦੋ ਥਾਵੇਂ ਜਾਣਾ ਪੈ ਗਿਆ ਸੀ, ਤਾਂ ਕਰਕੇ ਟਾਈਮ ਲੱਗਿਆ ਸੀ ਅੱਜ। ਨਹੀਂ ਅੱਗੇ ਤਾਂ ਮੈਂ ਆਹ ਵੇਲੇ ਨੂੰ ਸਬਜ਼ੀ ਵਗੈਰਾ ਬਣਾ ਲੈਂਦੀ ਹਾਂ, ਕਿਉਂਕਿ ਗਰਮੀ ਦਾ ਟਾਈਮ ਹੈ ਨਾ, ਗਰਮੀ ਬੜੀ ਜ਼ਿਆਦਾ ਹੈ। ਫਿਰ ਜਲਦੀ ਜਲਦੀ ਆਟਾ ਵਗੈਰਾ ਗੁੰਨ ਕੇ ਰੱਖ ਲੈਂਦੇ ਹਾਂ, ਸਬਜ਼ੀ ਬਣਾ ਲੈਂਦੇ ਹਾਂ ਹਨਾ। ਜਦੋਂ ਰੋਟੀ ਜਿਹਨੇ ਖਾਣੀ ਹੁੰਦੀ ਹੈ ਉਦੋਂ ਆਪਾਂ ਬਣਾ ਲੈਂਦੇ ਹਾਂ, ਠੀਕ ਹੈ ਜੀ। ਤੇ ਉਰੇ ਮੈਂ ਸਬਜ਼ੀ ਕੱਟ ਰਹੀ ਸੀਗੀ ਕੱਦੂ ਦੀ, ਫਲੀਆਂ ਆਪਾਂ ਸਾਂਭ ਦਿੱਤੀਆਂ ਸੀਗੀਆਂ। ਮੈਂ ਕਿਹਾ ਚਲੋ ਫਲੀਆਂ ਦਾ ਕੰਮ ਆ, ਸਬਜ਼ੀ ਹੈ ਜਿਹੜੀ ਕੱਲ੍ਹ ਨੂੰ ਬਣਾ ਲਾਂਗੇ, ਕਿਉਂਕਿ ਹੁਣ ਟਾਈਮ ਬਹੁਤ ਘੱਟ ਸੀਗਾ, ਤਾਂ ਕਰਕੇ ਜੀ ਬਰੀਕੀ ਜਿਹਾ ਕੰਮ ਹੋ ਜਾਂਦਾ ਫਲੀਆਂ ਦਾ, ਤਾਂ ਕਰਕੇ ਮੈਂ ਨਹੀਂ ਹਨਾ ਉਹ ਕੱਟੀਆਂ ਅੱਜ। ਮੈਂ ਕਿਹਾ ਕੱਲ੍ਹ ਨੂੰ ਸਬਜ਼ੀ ਬਣਾ ਲਾਂਗੇ ਫਲੀਆਂ ਦੀ। ਕੱਦੂ ਦੀ ਸਬਜ਼ੀ ਬਹੁਤ ਸਵਾਦ ਬਣਦੀ ਹੈ। ਸਬਜ਼ੀ ਕੱਦੂ ਦੀ ਮੈਂ ਬਣਾਉਣੀ ਹੁੰਦੀ ਹਾਂ ਪਿਆਜ਼ ਪਾ ਕੇ ਵਿੱਚ, ਬਹੁਤ ਵਧੀਆ ਬਣਦੀ ਹੈ ਜੀ ਐਵੇਂ ਹਨਾ। ਤੇ ਚਲੋ ਉਰੇ ਆਪਾਂ ਕੱਟ ਰਹੇ ਸੀਗੇ ਸਬਜ਼ੀ, ਉੱਧਰ ਹਰਮਨ ਟੀਵੀ ਲਾਈ ਬੈਠਾ ਸੀ, ਫੋਨ 'ਚ ਪਤਾ ਨਹੀਂ ਕੀ ਕੁਛ ਆਪਦੇ ਕੰਮ ਜੇ ਹਨਾ ਦੇਖ ਰਿਹਾ ਸੀਗਾ ਉਹ ਬੈਠਾ, ਤੇ ਜਾਣੀ ਜ਼ਿਆਦਾ ਰੌਲਾ ਰੱਪਾ ਜਿਹਾ ਪੈ ਰਿਹਾ ਸੀ, ਟੀਵੀ ਲਾ ਰੱਖਿਆ ਸੀ ਉਹਨੇ, ਤਾਂ ਕਰਕੇ ਮੈਂ ਜਿਹੜੀ ਵਾਇਸ ਆ ਬਾਅਦ ਦੇ ਵਿੱਚ ਦਿੱਤੀ ਹੈ ਵੀਡੀਓ ਨੂੰ। ਤੇ ਉਹ ਤੋਂ ਬਾਅਦ ਦੇ ਵਿੱਚ ਚਲੋ ਸਬਜ਼ੀ ਆਪਣੀ ਹੋ ਗਈ ਸੀ ਕੱਟ। ਆਪਾਂ ਜਦ ਚੱਲੇ ਆ ਜੀ ਰਸੋਈ ਦੇ ਵਿੱਚ ਜਾ ਕੇ ਸਬਜ਼ੀ ਹਨਾ ਧਰਾਂਗੇ ਹੁਣ ਨਾ, ਸੌਰੀ ਸਬਜ਼ੀ ਕੱਟ ਨਹੀਂ ਹੋਈ ਸੀ, ਮਤਲਬ ਛਿਲਕਾ ਹੀ ਲਾਇਆ ਸੀ ਅਜੇ ਕੱਦੂ ਦਾ ਹਨਾ। ਉਧਰ ਦੂਜੇ ਫੋਨ ਤੇ ਮੈਸੇਜ ਆ ਰਿਹਾ ਸੀ, ਮੇਰਾ ਧਿਆਨ ਉਧਰ ਵੀ ਸੀਗਾ, ਕਿਉਂਕਿ ਸੂਟਾਂ ਦੀ ਜਿਹੜੀ ਬੁਕਿੰਗ ਹੁੰਦੀ ਹੈ ਉਹ ਆਪਣਾ WhatsApp number ਦਿੱਤਾ ਹੁੰਦਾ, ਉਹ ਤੇ ਅਗਲਾ ਮੈਸੇਜ ਕਰ ਦਿੰਦਾ ਜਿਹਨੂੰ ਸੂਟ ਚਾਹੀਦਾ ਹੁੰਦਾ। ਉਧਰ ਵੀ ਮੈਨੂੰ ਰਿਪਲਾਈ ਕਰਨਾ ਪੈ ਰਿਹਾ ਸੀ ਨਾਲ ਦੇ ਨਾਲ ਫੋਨਾਂ ਤੇ ਹਨਾ। ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਚਲੋ ਪਹਿਲਾਂ ਮੈਂ ਹੁਣ ਸਬਜ਼ੀ ਕੱਟ ਕੇ ਫਿਰ ਹੀ ਰਿਪਲਾਈ ਦਊਂਗੀ ਸਾਰਿਆਂ ਨੂੰ ਮੈਸੇਜਾਂ ਦਾ, ਠੀਕ ਹੈ ਜੀ। ਪਲੀਜ਼ ਜੇਕਰ ਕਿਸੇ ਭੈਣ ਨੇ ਸੂਟ ਲੈਣਾ ਵੀ ਹੋਵੇ ਤਾਂ ਆਪਣੇ YouTube channel ਤੇ ਨਾ ਆਪਾਂ ਆਹ ਨੰਬਰ ਆ ਜਿਹੜਾ ਫੋਨ ਨੰਬਰ ਆਪਾਂ ਦਿੱਤਾ ਹੋਇਆ ਜੀ ਸ਼ੋਰਟ ਵੀਡੀਓ ਤੇ, ਤੇ ਪਲੀਜ਼ ਜਾ ਕੇ ਉੱਥੋਂ ਦੇਖ ਲਿਓ ਤੁਸੀਂ ਨੰਬਰ। ਤੇ ਜੇ ਸੂਟ ਲੈਣਾ ਹੋਵੇ ਕਿਸੇ ਵੀ ਭੈਣ ਨੇ ਹਨਾ, ਮਹਿੰਗਾ ਲੈਣਾ ਹੋਵੇ ਜਾਂ ਸਸਤਾ ਵਰਕ ਵਾਲਾ ਕਿਸੇ ਵੀ ਤਰ੍ਹਾਂ ਦਾ ਸਟਿਚਿੰਗ ਵਗੈਰਾ ਕਰਾ ਕੇ ਲੈਣਾ ਕਰਾਉਣਾ ਹੋਵੇ ਸੂਟ, ਤਾਂ ਪਲੀਜ਼ ਉਹ ਨੰਬਰ ਤੇ ਜਾ ਕੇ ਤੁਸੀਂ ਹਨਾ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਜੀ ਆਪਾਂ ਹੁਣ ਹੋਰ ਸਬਜ਼ੀ ਕੱਟ ਰਹੇ ਸੀਗੇ। ਮੈਨੂੰ ਇਹ ਸੀਗਾ, ਮੈਂ ਕਿਹਾ ਹਨਾ ਇੱਕ ਮੌਸਮ ਵੀ ਬਹੁਤ ਖਰਾਬ ਸੀ ਇੱਧਰ ਰਾਜਪੁਰੇ ਵੱਲ ਤੇ ਡੇਰਾਬੱਸੀ ਵੱਲ ਤਾਂ ਕਹਿੰਦੇ ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ ਹਨਾ। ਮੈਨੂੰ ਵੀ ਇਹ ਸੀਗਾ ਵੀ ਬੱਦਲਵਾਈ ਜਿਹੀ ਹੋਈ ਪਈ ਆ, ਕਿਤੇ ਮੀਂਹ ਵਾਲਾ ਮੌਸਮ ਨਾ ਹੋ ਜੇ। ਤੇ ਫਿਰ ਜਦੀ ਸਾਡੇ ਤੇ ਲਾਈਟ ਵੀ ਜਦੀ ਚਲੀ ਜਾਂਦੀ ਹੈ, ਜਦੋਂ ਥੋੜਾ ਜਿਹਾ ਮੌਸਮ ਖਰਾਬ ਹੁੰਦਾ ਨਾ, ਜਦੀ ਲਾਈਟ ਚਲੀ ਜਾਂਦੀ ਆ। ਤੇ ਮੈਂ ਕਿਹਾ ਜਲਦੀ ਜਲਦੀ ਮੈਂ ਸਬਜ਼ੀ ਬਣਾ ਕੇ ਰੱਖਦਾ, ਆਟਾ ਉਟਾ ਗੁੰਨਦਾ ਹਨਾ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਮੌਸਮ ਕਿੱਦਾਂ ਦਾ ਹੁੰਦਾ। ਸਰਦੀਆਂ ਦੇ ਵਿੱਚ ਲਾਈਟ ਚਲੀ ਜਾਵੇ ਸਰ ਵੀ ਜਾਂਦਾ ਹੈ, ਗਰਮੀ ਦੇ ਵਿੱਚ ਤਾਂ ਬਹੁਤ ਔਖਾ ਹੋ ਜਾਂਦਾ ਲਾਈਟ ਤੋਂ ਬਿਨਾਂ ਵੀ, ਇੱਕ ਹਨੇਰੇ ਜਿਹੇ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਰੋਟੀ ਰੋਟੀ ਬਣਾਉਣ ਦਾ। ਤੇ ਚਲੋ ਇਹ ਸਬਜ਼ੀ ਵਗੈਰਾ ਮੈਂ ਕੱਟ ਰਹੀ ਸੀਗੀ ਉਰੇ ਹਨਾ ਬੈਠੀ। ਜਦੋਂ ਆਪਾਂ ਕਿਤੇ ਜਾਣਾ ਹੁੰਦਾ ਸੱਚੀ, ਜਦੋਂ ਸਵੇਰੇ ਮੈਂ ਤਾਂ ਖਾਸ ਕਰਕੇ ਜੇ ਮੈਂ ਕਿਤੇ ਜਾਣਾ ਵੀ ਹੁੰਦਾ ਸਵੇਰੇ ਵੇਲੇ, ਮੇਰੇ ਤਾਂ ਭੱਜ ਦੌੜੀ ਬਹੁਤ ਹੁੰਦੀ ਆ।
ਜਦੋਂ ਕਿਤੇ ਜਾ ਕੇ ਆ ਜਾਂਦੀ ਹਾਂ ਘਰੇ, ਉਦੋਂ ਵੀ ਭੱਜ ਦੌੜ ਬਹੁਤ ਹੁੰਦੀ ਆ ਕੰਮਾਂ ਕਾਰਾਂ ਦੀ, ਹਨਾ। ਨਾ ਤਾਂ ਜੀ ਮੇਰੇ ਪਤਾ ਨਹੀਂ ਕੀ ਗੱਲ ਹੈਗੀ, ਹਨਾ, ਦਿਨੇ ਤਾਂ ਮੈਂ ਬਿਲਕੁਲ ਨਹੀਂ ਵੀ ਪੈ ਸਕਦੀ, ਮੇਰੇ ਤੋਂ ਪਿਆ ਤਾਂ ਨਹੀਂ ਜਾਂਦਾ ਦਿਨੇ ਬਿਲਕੁਲ ਵੀ। ਬਸ ਜੋ ਨੀਂਦ ਹੈਗੀ ਆ ਆਪਣੀ ਰਾਤ ਵਾਲੀ ਵਧੀਆ ਹੈਗੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਨੀਂਦ ਆ ਜਾਂਦੀ ਹੈ ਰਾਤ ਨੂੰ, ਹਨਾ। ਬਟ ਦਿਨ ਵਾਲਾ ਨਹੀਂ ਮੈਨੂੰ ਵੀ ਜਿਵੇਂ ਪਏ ਰਹੋ ਸਾਰਾ ਦਿਨ, ਮੇਰੇ ਤੋਂ ਨਹੀਂ ਜੀ ਦਿਨੇ ਪਿਆ ਜਾਂਦਾ, ਨਾ ਹੀ ਮੈਂ ਕਦੇ ਦਿਨੇ ਸੁੱਤੀ ਹਾਂ, ਨਾ ਹੀ ਮੈਂ ਪਈ ਹਾਂ, ਹਨਾ। ਮੈਨੂੰ ਇਹ ਹੁੰਦਾ ਵੀ ਕੋਈ ਨਾ ਕੋਈ ਕੰਮ ਕਾਰ ਥੋੜ੍ਹਾ ਬਹੁਤਾ ਜੋ ਵੀ ਹੁੰਦਾ ਆਪਾਂ ਕਰਦੇ ਰਹੋ, ਹੱਥ ਪੱਲਾ ਮਾਰਦੇ ਰਹੋ, ਹਨਾ। ਜਿਹੜੀ ਮਿਹਨਤ ਹੁੰਦੀ ਹੈ ਆਪਣੀ, ਉਹ ਚਲੋ ਫਲ ਆ ਜਿਹੜਾ ਵਾਹਿਗੁਰੂ ਜੀ ਨੇ ਦੇਣਾ ਹੁੰਦਾ। ਆਪਣੀ ਮਿਹਨਤ ਜਾਰੀ ਹੈ ਜੀ, ਤੇ ਐਵੇਂ ਮਿਹਨਤ ਕਰਦੇ ਰਹਾਂਗੇ। ਭੈਣਾਂ ਨੇ ਆਪਣੀਆਂ ਉਹ ਸੂਟ ਖਰੀਦਣਗੀਆਂ ਆਪਣੇ, ਹਨਾ, ਸਪੋਰਟ ਕਰਨਗੀਆਂ, ਭੈਣ ਭਰਾ ਨੇ ਜੋ ਆਪਣੇ ਚੈਨਲ ਨੂੰ ਸਪੋਰਟ ਕਰਨਗੇ ਪੂਰਾ, ਠੀਕ ਹੈ ਜੀ। ਤੇ ਆਪਣੀ ਮਿਹਨਤ ਐਵੇਂ ਜਾਰੀ ਰਹੂਗੀ। ਤੇ ਆਪਾਂ ਉਰੇ ਕੱਦੂ ਕੱਟ ਲਿਆ ਸੀਗਾ ਜੀ, ਤੇ ਚਲੋ ਹੁਣ ਕੱਦੂ ਨੂੰ ਲੈ ਕੇ ਜਾਂਦੇ ਆਪਾਂ ਰਸੋਈ ਦੇ ਵਿੱਚ, ਸਬਜ਼ੀ ਨੂੰ ਤੜਕਾ ਵਗੈਰਾ ਲਾ ਦਾਂਗੇ। ਤੜਕਾ ਜਿਹੜਾ ਮੈਂ ਰਸੋਈ 'ਚ ਜਾ ਕੇ ਕੱਟੂੰਗੀ, ਕਿਉਂਕਿ ਪਿਆਜ਼ ਨੇਗੇ ਉਹ ਮੈਂ ਅੰਦਰ ਨਹੀਂ ਕੱਟਦੀ, ਹਨਾ। ਫਿਰ ਪਿਆਜ਼ਾਂ ਦੀ ਜਿਹੜੀ ਉਹ ਹੁੰਦੀ ਹੈ ਨਾ ਸਮੈਲ, ਖੁਸ਼ਬੂ ਜੋ ਵੀ ਲਾ ਲਓ, ਉਹ ਸਾਰੇ ਕਮਰੇ 'ਚ, ਘਰ ਜਿਹੇ 'ਚ ਹੋ ਜਾਂਦੀ ਹੈ, ਤਾਂ ਕਰਕੇ ਮੈਂ ਰਸੋਈ 'ਚ ਜਾ ਕੇ ਹੀ ਕੱਟ ਲੂੰਗੀ ਪਿਆਜ਼ਾਂ ਨੂੰ।
ਸਬਜ਼ੀ ਮੈਂ ਅੰਦਰ ਬਹਿ ਕੇ ਕੱਟ ਲਈ ਸੀਗੀ ਕੱਦੂ ਦੀ, ਪਿਆਜ਼ ਨੇ ਜਿਹੜੇ ਉਰੇ ਕੱਟਦੀ ਹਾਂ। ਮੈਂ ਕਿਹਾ ਚਲੋ ਨਾਲ ਦੀ ਨਾਲ ਮਿਕਸੀ ਦੇ ਵਿੱਚ ਉਹ ਕਰਕੇ ਨਾ ਤੜਕਾ ਲਾ ਦੂੰਗੀ, ਕਿਉਂਕਿ ਕੌੜੇ ਜਿਹੇ ਸੀਗੇ ਪਿਆਜ਼, ਮੈਂ ਤਾਂ ਕਰਕੇ ਨਹੀਂ ਅੰਦਰ ਕੱਟੇ ਹੈਗੇ। ਪਿਆਜ਼ ਦਿੱਤੇ ਨੇ 30 ਰੁਪਏ ਕਿੱਲੋ ਤੇ ਆਲੂ ਦਿੱਤੇ ਨੇ 20 ਰੁਪਏ ਕਿੱਲੋ।
ਹਾਂਜੀ, ਤੇ ਸਬਜ਼ੀ ਆਪਾਂ ਕੱਟ ਲਈ ਸੀਗੀ, ਹੁਣ ਤੜਕਾ ਵਗੈਰਾ ਵੀ ਆਪਾਂ ਨੇ ਮਿਕਸੀ ਦੇ ਵਿੱਚ ਕਰ ਲਿਆ ਸੀਗਾ, ਬਣਾ ਲਿਆ ਸੀਗਾ, ਹਨਾ। ਜਿਹੜੀ ਸੁੱਕੀ ਸਬਜ਼ੀ ਹੁੰਦੀ ਹੈ ਜੀ, ਉਹ ਹਮੇਸ਼ਾ ਮੈਂ ਕੜਾਹੀ ਜਾਂ ਫਰਾਈ ਪੈਨ ਦੇ ਵਿੱਚ ਬਣਾਉਣੀ ਹੁੰਦੀ ਹਾਂ, ਖੁੱਲ੍ਹੇ ਜਿਹੇ ਭਾਂਡੇ ਦੇ ਵਿੱਚ ਬਣਾਉਣੀ ਹੁੰਦੀ ਹਾਂ। ਤੇ ਜੇ ਤਰੀ ਵਾਲੀ ਕੋਈ ਸਬਜ਼ੀ ਹੁੰਦੀ ਆ, ਉਹਨੂੰ ਮੈਂ ਕੁੱਕਰ ਦੇ ਵਿੱਚ ਬਣਾਉਣੀ ਆ, ਠੀਕ ਹੈ ਜੀ। ਤੇ ਉਰੇ ਆਪਾਂ ਕੜਾਹੀ ਵਰਤੋਂ 'ਚ ਲਈ ਹੈ, ਜਿਹਦੇ ਵਿੱਚ ਬਣਾ ਰਹੇ ਹਾਂ ਆਪਾਂ ਕੱਦੂ ਸੁੱਕੀ ਸਬਜ਼ੀ। ਤੇ ਅੱਜ ਦਾ ਆਪਣਾ ਇੰਨਾ ਕੁ ਬਲੌਗ ਸੀਗਾ, ਪਲੀਜ਼ ਤੁਸੀਂ ਬਲੌਗ ਨਾਲ ਕਰਿਓ ਇੰਜੋਏ। ਤੇ ਆਪਾਂ ਮਿਲਾਂਗੇ ਕੱਲ੍ਹ ਨੂੰ ਕੋਈ ਨਵੇਂ ਵੀਡੀਓ ਦੇ ਵਿੱਚ, ਠੀਕ ਹੈ ਜੀ। ਓਨੇ ਟਾਈਮ ਦੇ ਲਈ ਸਾਰੇ ਭੈਣ ਭਰਾਵਾਂ ਨੂੰ ਜੀ ਓਕੇ ਜੀ, ਬਾਏ।